Samana Patran ਸੜਕ ਤੇ ਮਵੀ ਕਲਾਂ ਸਰਕਾਰੀ ਸਕੂਲ ਦੇ ਨਜ਼ਦੀਕ ਦੋ ਬੱਚੇ ਮੋਟਰਸਾਈਕਲ ਤੇ ਜਾ ਰਹੇ ਸੀ, ਪਿੰਡੋਂ ਨਿਕਲੇ ਆ, ਸੜਕ ਚੜ੍ਹੇ। ਉਧਰੋਂ ਪਾਤੜਾਂ ਸਾਈਡ ਤੋਂ ਦੱਸਿਆ ਗਿਆ ਹੈ ਕਾਰ ਆ ਰਹੀ ਸੀ ਔਰ ਉਸ ਕਾਰ ਨੇ ਉਹਨਾਂ ਹਿੱਟ ਕੀਤਾ ਹੈ, ਜਿਹਦੇ ਵਿੱਚ ਦੋਨੋਂ ਬੱਚੇ ਜ਼ਖਮੀ ਹੈ, ਜਿਨ੍ਹਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਸਮਾਣਾ ਕੇ ਸਰਕਾਰੀ ਹਸਪਤਾਲ 'ਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ ਔਰ ਇਸ ਪੀਆਈ ਸਦਰ ਪੁਲਿਸ ਸਮਾਣਾ ਭੇਜੀ ਜਾ ਰਹੀ ਹੈ ਔਰ ਇੱਕ ਵਿਅਕ- ਜਿਹੜਾ ਬੱਚਾ ਹੈ ਉਸਕੀ ਹਾਲਤ ਗੰਭੀਰ ਦੇਖਦੇ ਪਟਿਆਲਾ ਰੈਫਰ ਕੀਤਾ ਜਾ ਰਿਹਾ ਹੈ।
ਅਸੀਂ ਕਣਕ ਵੇਚਣ ਜਾ ਰਹੇ ਸੀ, ਸਾਨੂੰ ਮੈਨੂੰ ਤਾਂ ਨਹੀਂ ਪਤਾ ਲੱਗਾ ਜੀ।
ਇਹ ਘਰੋਂ ਕਣਕ ਲੈ ਕੇ ਆਏ ਸੀ ਜੀ।
ਅੱਛਾ।
ਲੈ ਕੇ ਦੁਕਾਨ ਤੇ ਵੀ ਚਲੋ ਵੇਚ ਵੂਚ ਕੇ ਕੁਝ ਖਾ ਪੀ ਲੈਣਗੇ, ਬਸ ਉੱਥੋਂ ਕਿਤੋਂ ਰੋਡ ਪਾਰ ਕਰਨ ਲੱਗੇ, ਅੱਗੋਂ ਇਹਨਾਂ ਨੂੰ ਵੀ ਨਹੀਂ ਪਤਾ ਹੈਗਾ ਵੀ ਇਹ ਕਾਹਦੇ 'ਚ ਵੱਜੇ ਨੇ, ਕਾਹਦੇ 'ਚ ਨਹੀਂ ਵੱਜੇ ਹੈਗੇ, ਸੁਰਤ ਨਹੀਂ ਹੈ ਇਹ ਬੱਚਿਆਂ ਨੂੰ ਜੀ।
ਇੱਥੇ ਕੌਣ ਲੈ ਗਿਆ ਹੈ?
ਇੱਥੇ ਐਂਬੂਲੈਂਸ ਰਾਹੀਂ ਆਏ ਨੇ ਜੀ।
ਇਹਦੇ ਵਿੱਚ ਜੀ ਦੋ ਬੱਚੇ ਜ਼ਖਮੀ ਨੇ। ਇੱਕ ਬੱਚੇ ਦੀ ਖੱਬੀ ਲੱਤ ਤੇ ਕਈ ਫ੍ਰੈਕਚਰ ਨੇ, ਜ਼ਖਮ ਵੀ ਖੁੱਲ੍ਹੇ ਆ, ਹੱਡੀ ਵੀ ਬਾਹਰ ਆਈ ਹੋਈ ਹੈ ਕਈ ਥਾਂ ਤੋਂ, ਤੇ ਉਹਦੇ ਮੋਢੇ ਤੇ ਵੀ ਖੱਬੇ ਪਾਸੇ ਫ੍ਰੈਕਚਰ ਹੈਗਾ। ਤੇ ਜਿਹੜਾ ਦੂਸਰਾ ਬੱਚਾ ਹੈ, ਉਹਦੇ ਵੀ ਖੱਬੀ ਲੱਤ ਤੇ ਗਿੱਟੇ ਤੇ ਫ੍ਰੈਕਚਰ ਆਇਆ ਹੋਇਆ। ਜਿਹੜਾ ਬੜਾ ਬੱਚਾ ਹੈ, ਜਿਹਦੇ ਜ਼ਿਆਦਾ ਸੱਟ ਲੱਗੀ, ਉਹਨੂੰ ਅਸੀਂ ਰੈਫਰ ਕਰਨ ਲੱਗੇ ਹਾਂ ਸਰ। ਦੂਜੇ ਨੂੰ ਹਲੇ ਅਸੀਂ ਟ੍ਰੀਟਮੈਂਟ ਤੇ ਰੱਖਿਆ ਤੇ ਇਹਨਾਂ ਦੀ ਪੀਆਈ ਅਸੀਂ ਕਰਨ ਲੱਗੇ ਹਾਂ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.